ਹੂੰ
ਆਪਣੇ ਕੰਪਨੀ ਦੀ ਹੈ, ਕਲੈਕਸ਼ਨ ਸੈਂਟਰ ਇੱਕ ਆਫਿਸ ਸੀਗਾ, ਉੱਥੇ ਫਿਰ ਇਹਨਾਂ ਨੇ ਜਾ ਕੇ ਚਾਕੂ ਦਿਖਾ ਕੇ ਵਾਰਦਾਤ ਹੋਈ ਸੀਗੀ ਡਕੈਤੀ ਦੀ।
ਹੂੰ ਹੂੰ ਹੂੰ
ਉਹਦੇ 'ਚ ਉਹ ਵੈਸੇ ਤਾਂ ਉਹ ਕਾਫੀ ਸਾਡੀ ਇਨਫੈਕਟ ਲੋਕਾਂ ਦੀ ਮਦਦ ਨਾਲ ਹੀ ਹੋਇਆ। ਜਿੱਥੇ ਉਹ ਹੋਟਲ 'ਚ ਰਹੇ ਸੀ, ਉਹਦਾ ਆਧਾਰ ਕਾਰਡ ਮਿਲ ਗਿਆ, ਫਿਰ ਉਹ ਐਡਰੈਸ ਮਿਲਦੇ ਰਹੇ ਤੇ ਉਹ ਸਾਡੇ SHO ਜਿਹੜੇ 6 ਨੰਬਰ ਬਲਵੰਤ ਅਤੇ ਹੋਰ ਇਹਨਾਂ ਦੀ ਟੀਮ ਨੇ ਫਿਰ ਕਾਫੀ ਮਿਹਨਤ ਕੀਤੀ ਇਹਦੇ ਮਗਰ ਲੱਗ।
ਹੂੰ ਹੂੰ ਜੀ ਜੀ।
ਇਹਨਾਂ ਦਾ ਇਹ ਚਿੱਟੇ ਦਾ ਕਾਫੀ ਆਦੀ ਹੈ, ਹੁਣ ਪਤਾ ਲੱਗਿਆ ਪਿੱਛੇ।
ਅੱਛਾ ਅੱਛਾ, ਚਿੱਟੇ ਨਸ਼ੇ ਦੇ ਵਿੱਚ ਇਹ ਸਾਰਾ ਪਲਾਨ ਕੀਤਾ ਇਹਨੇ, ਕੋਈ ਰੰਜਿਸ਼ ਵਿੱਚ?
ਹਾਂਜੀ ਹਾਂ, ਨਸ਼ੇ ਦਾ। ਹਾਂਜੀ, ਸੋ ਇਹਦੇ ਕੋਈ ਕਾਰਨਾਮੇ ਇਹੋ ਜਿਹੇ ਸੀ, ਪਰ ਹਾਂ ਇਹ 'ਚ ਇਹ ਵੀ ਹੈ, ਇਹਨਾਂ ਨੂੰ ਮਾਲਕਾਂ ਨੂੰ ਦੇਖਣਾ ਚਾਹੀਦਾ ਸੀਗਾ ਕਿ ਇਹ ਇਹੋ ਜਿਹਾ ਬੰਦਾ ਹੈ ਪਿੱਛੇ, ਇਹਦੇ 'ਤੇ ਪਰਚੇ, ਇਹਨਾਂ ਦੀ ਵੈਰੀਫਿਕੇਸ਼ਨ ਕੀਤੇ ਬਿਨਾਂ ਹੀ ਰੱਖਿਆ ਹੋਇਆ ਸੀ ਇਹਨੂੰ।
ਹੂੰ ਹੂੰ
ਸਹੇਲੀ ਸੀਗੀ ਉੱਥੇ ਖੰਨੇ ਦੀ, ਸੋ ਉਹਨੂੰ ਕਾਬੂ ਕੀਤਾ, ਉਹਦੇ ਤੋਂ 1,60,000 ਮਿਲ ਗਿਆ ਸੀਗਾ।
ਜੀ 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 ਜੀ। Ludhiana ਦੀ 6 ਨੰਬਰ ਡਿਵੀਜ਼ਨ ਦੀ ਪੁਲਿਸ ਨੇ ਕਾਫੀ ਵੱਡੀ ਸਫਲਤਾ ਹਾਸਲ ਕੀਤੀ ਹੈ। 47 ਲੱਖ ਦੀ ਚਾਕੂ ਦੀ ਨੋਕ ਤੇ ਇੱਕ ਬਦਮਾਸ਼ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਹੁਣ ਕੇਸ ਜਿਹੜਾ ਕੀ ਹੈ ਸੁਲਝਦਾ ਵਾ। ਇੱਥੇ ਸੁਖਵਿੰਦਰ ਜੀ ਵੀ ਹੈਗੇ ਨੇ ਇੰਚਾਰਜ, ਉਹਨਾਂ ਦੇ ਵੱਲੋਂ ਵੀ ਸੁਲਝਾਇਆ ਗਿਆ ਕੇਸ। ਲਗਾਤਾਰ Ludhiana ਦੀ ਪੁਲਿਸ ਇਹ ਬਦਮਾਸ਼ਾਂ ਨੂੰ ਠੱਲ ਪਾਉਣ ਦੇ ਵਿੱਚ ਕਾਮਯਾਬ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ ਤੇ ਨਾਲ ਹੀ ਹੁਣ ਤੇ ਹਰਪਾਲ ਜੀ ਵੀ ਨੇ, ਰੂਰਲ ਅਤੇ ਸਿਟੀ ਰੁਪਿੰਦਰ ਜੀ, 37 ਲੱਖ ਅਤੇ ਹੋਰ ਵੀ ਜਿਹੜੇ ਕਿ ਮਾਮਲੇ ਸੁਲਝਾਏ ਗਏ ਆ। ਇਹ ਕੀ ਬੈਕਗ੍ਰਾਉਂਡ ਕੀ ਸੀਗਾ ਇਹਨਾਂ ਦਾ ਤੇ ਕਿੱਦਾਂ ਇਹਨਾਂ ਨੂੰ ਅਰੈਸਟ ਕੀਤਾ, ਕਿੱਦਾਂ ਇਹ ਕਾਮਯਾਬੀ ਮਿਲੀ ਪੁਲਿਸ ਨੂੰ?
ਇਹ 37 ਨਹੀਂ 47 ਲੱਖ ਸੀਗਾ।
47।
ਹਾਂ, ਇਹ ਜਿਹੜੀ ਨਾ
ਹੂੰ
ਆਪਣੇ ਕੰਪਨੀ ਦੀ ਹੈ, ਕਲੈਕਸ਼ਨ ਸੈਂਟਰ ਇੱਕ ਆਫਿਸ ਸੀਗਾ, ਉੱਥੇ ਫਿਰ ਇਹਨਾਂ ਨੇ ਜਾ ਕੇ ਚਾਕੂ ਦਿਖਾ ਕੇ ਵਾਰਦਾਤ ਹੋਈ ਸੀਗੀ ਡਕੈਤੀ ਦੀ।
ਹੂੰ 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 ਜੀ
ਸੋ ਪਹਿਲਾਂ ਜਿਹੜਾ ਸਾਨੂੰ ਉੱਥੋਂ ਲੀਡ ਮਿਲੀ ਸੀ, ਉਹ ਇਹਦੀ ਸਹੇਲੀ ਸੀਗੀ ਉੱਥੇ ਖੰਨੇ ਦੀ, ਸੋ ਉਹਨੂੰ ਕਾਬੂ ਕੀਤਾ, ਉਹਦੇ ਤੋਂ 1,60,000 ਮਿਲ ਗਿਆ ਸੀਗਾ।
ਜੀ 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 ਜੀ।
ਸੋ ਫਿਰ ਉਹਦੇ ਤੋਂ ਅੱਗੇ ਕਰਦੇ ਰਹੇ, ਉਹਦੇ ਤੋਂ ਲੀਡ ਮਿਲੀ ਸੀ, ਫਿਰ ਦਿੱਲੀ ਗਏ, ਦਿੱਲੀ ਜਗਾਧਰੀ, ਹੋਰ ਕਾਫੀ ਜਗ੍ਹਾ ਤੋਂ।
ਹੂੰ
ਫਿਰ ਉੱਥੇ ਫਿਰ ਉਹਦੇ ਹੋਟਲ ਤੋਂ ਸਾਨੂੰ, ਜਿੱਥੇ ਉਹ ਹੋਟਲ 'ਚ ਰਹੇ ਸੀ, ਉਹਦਾ ਆਧਾਰ ਕਾਰਡ ਮਿਲ ਗਿਆ, ਫਿਰ ਉਹ ਐਡਰੈਸ ਮਿਲਦੇ ਰਹੇ ਤੇ ਉਹ ਸਾਡੇ SHO ਜਿਹੜੇ 6 ਨੰਬਰ ਬਲਵੰਤ ਅਤੇ ਹੋਰ ਇਹਨਾਂ ਦੀ ਟੀਮ ਨੇ ਫਿਰ ਕਾਫੀ ਮਿਹਨਤ ਕੀਤੀ ਇਹਦੇ ਮਗਰ ਲੱਗੇ ਰਹੇ।
ਜੀ ਹੂੰ ਹੂੰ ਜੀ ਜੀ। ਹੋਟਲ ਇੱਥੇ ਹੀ ਲਿੱਤਾ ਸੀ ਇਹਨਾਂ ਨੇ? ਇਹ ਕਿੰਨਾ ਕੁ ਗਰੋਹ ਸੀਗਾ ਇਹਨਾਂ ਦਾ, ਟੋਟਲ ਗਰੋਹ ਕਿੰਨਾ ਕੁ ਜਾਣੇ ਇਹਦੇ ਵਿੱਚ ਇਨਵੋਲਵ ਸੀਗੇ?
ਨਹੀਂ, ਗਰੋਹ ਐਡਾ ਨਹੀਂ ਇਹਨਾਂ ਦਾ, ਇਹੀ ਇਕੱਠੇ ਹੋਏ ਸੀ, ਇਹਦੀ ਸਹੇਲੀ ਅਤੇ ਇਹਦਾ ਸਹੇਲੀ ਦਾ ਮਾਮਾ ਅਤੇ ਇਹ ਇਹਨਾਂ ਦਾ ਇਹ ਚਿੱਟੇ ਦਾ ਕਾਫੀ ਆਦੀ ਹੈ, ਹੁਣ ਪਤਾ ਲੱਗਿਆ ਪਿੱਛੇ।
ਅੱਛਾ ਅੱਛਾ ਅੱਛਾ, ਚਿੱਟੇ ਨਸ਼ੇ ਦੇ ਵਿੱਚ ਇਹ ਸਾਰਾ ਪਲਾਨ ਕੀਤਾ ਇਹਨੇ, ਕੋਈ ਰੰਜਿਸ਼ ਵਗੈਰਾ ਸੀ ਇਹਦੀ ਕੋਈ ਕਿਸੇ ਨਾਲ ਜਾਂ ਕੀ ਖੁੰਦਕਬਾਜੀ ਜਾਂ ਕਿੱਦਾਂ?
ਹਾਂਜੀ ਹਾਂ, ਨਸ਼ੇ ਦਾ। ਹਾਂਜੀ, ਨਹੀਂ, ਰੰਜਿਸ਼ ਇਹ ਸੀਗੀ ਕਿ ਇਹਨੇ 3 ਕੁ ਮਹੀਨੇ ਬਾਅਦ ਕੱਢਤਾ ਸੀ ਇਹਨਾਂ ਨੇ, ਸੋ ਇਹਦੇ ਕੋਈ ਕਾਰਨਾਮੇ ਇਹੋ ਜਿਹੇ ਸੀ, ਪਰ ਹਾਂ ਇਹ 'ਚ ਇਹ ਵੀ ਹੈ, ਇਹਨਾਂ ਨੂੰ ਮਾਲਕਾਂ ਨੂੰ ਦੇਖਣਾ ਚਾਹੀਦਾ ਸੀਗਾ ਕਿ ਇਹ ਇਹੋ ਜਿਹਾ ਬੰਦਾ ਹੈ ਪਿੱਛੇ, ਇਹਦੇ 'ਤੇ ਪਰਚੇ, ਇਹਨਾਂ ਦੀ ਵੈਰੀਫਿਕੇਸ਼ਨ ਕੀਤੇ ਬਿਨਾਂ ਹੀ ਰੱਖਿਆ ਹੋਇਆ ਸੀ ਇਹਨੂੰ।
ਅੱਛਾ। ਹੂੰ ਹੂੰ ਇਹ ਇੱਕ ਸਰ ਆਟੋ ਵਾਲਾ ਵੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਕੁਝ ਹੋਰ ਵੀ ਜਿਹੜੇ ਕਿ ਬਰਾਮਦਗੀ ਕੀਤੀ ਗਈ ਹੈ, ਉਸ ਦੇ ਬਾਰੇ ਕੀ ਕੀ ਖੁਲਾਸੇ ਹੈਗੇ ਨੇ?
ਉਹਦੇ 'ਚ ਉਹ ਵੈਸੇ ਤਾਂ ਉਹ ਕਾਫੀ ਸਾਡੀ ਇਨਫੈਕਟ ਲੋਕਾਂ ਦੀ ਮਦਦ ਨਾਲ ਹੀ ਹੋਇਆ।
ਜੀ।
ਸੋ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਤੇ SHO Salim Tabri ਨੂੰ, ਤੇ ਉਹਨੇ ਇਮੀਡੀਏਟਲੀ ਉਹਦੇ ਤੇ ਰਿਐਕਟ ਕੀਤਾ ਤੇ ਜਾ ਕੇ ਉਹ ਬੰਦੇ ਫੜ ਲਏ ਸੀ।
ਜੀ।
ਉਹ ਆਟੋ 'ਚ ਬਿਠਾ ਕੇ ਉਹ ਲੁੱਟਦੇ ਸੀ।
ਜੀ।
ਸੋ ਉਹ ਲੜਕੀ ਨੂੰ, ਹਾਂਜੀ, ਕੱਲ੍ਹ ਕੱਲ੍ਹ।
ਟੋਟਲ ਦੋ ਕੇਸਾਂ ਦੀ ਗੁੱਥੀ ਸੁਲਝਾਈ ਹੈ ਜੀ। ਬਿਲਕੁਲ, ਟੋਟਲ ਦੋ ਕੇਸਾਂ ਦੀ ਜਿਹੜੀ ਕਿ ਹੈ ਗੁੱਥੀ ਸੁਲਝਾਈ ਹੈ ਅੱਜ ਲੁਧਿਆਣਾ ਪੁਲਿਸ ਨੇ ਤੇ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ। ਚਾਕੂ ਦੀ ਨੋਕ ਤੇ ਉੱਤੇ 47 ਲੱਖ ਰੁਪਏ ਜਿਹੜੀ ਕੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਲੁਧਿਆਣਾ ਦੀ ਪੁਲਿਸ ਨੇ ਅੱਜ ਇਸ ਨੂੰ ਬੜੀ ਵੱਡੀ ਸਫਲਤਾ ਨਾਲ ਬਦਮਾਸ਼ਾਂ ਨੂੰ ਫੜਿਆ ਗਿਆ ਵਾ ਤੇ ਹੁਣ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਬਹਾਦਰ ਪੁਲਿਸ ਸਾਡੀ ਬਦਮਾਸ਼ਾਂ ਦੇ ਉੱਤੇ ਠੱਲ ਪਾਉਂਦੀ ਨਜ਼ਰ ਆਏਗੀ। ਜੁੜੇ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ।